ਲਾਈ ਸੀ।
ਉਹ ਸਾਹਮਣੇ।
ਜੋਰ ਦੀ ਹਨੇਰੀ ਕਾਲੀ ਆਈ ਸੀ, ਧੜ ਨਾਲ ਸੀਸ ਵੱਖ ਹੋ ਗਿਆ, ਜੋਰ ਦੀ ਹਨੇਰੀ ਕਾਲੀ ਆਈ ਸੀ। ਧੜ ਨਾਲ ਸੀਸ ਵੱਖ ਹੋ ਗਿਆ, ਜੋਰ ਦੀ ਹਨੇਰੀ ਜਦ ਆਈ ਸੀ। ਧੜ ਨਾਲ ਸੀਸ ਵੱਖ ਹੋ ਗਿਆ, ਜੋਰ ਦੀ ਹਨੇਰੀ ਜਦ ਆਈ ਸੀ। ਮਨ ਤੇ ਖੇਡ ਕੇ ਜੱਟ ਹੋਇਆ ਸੀਸ ਨੂੰ ਕਾਲਿਆ, ਕਹਿ ਰੰਗਾ ਮੇਰਾ ਬੇਟਾ ਆਪਣਾ, ਜੈ ਤੈਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗ ਰੇਤਾ ਬੇਟਾ ਆਪਣਾ, ਜੈ ਤੈਨੂੰ ਗੁਰਾਂ ਨੇ ਛਾਤੀ ਲਾ ਲਿਆ। ਇਸ ਘਰ ਦੇ ਕੀ ਪਾਣਾ ਸੀ ਪਿਆ, ਇਹ ਤਾਂ ਜਾਣੇ ਉਹੀ ਕੋਲ ਜੀ। ਇਸ ਘਰ ਦੇ ਕੀ ਪਾਣਾ ਸੀ ਪਿਆ, ਇਹ ਤਾਂ ਜਾਣੇ ਉਹੀ।
ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਦਾ ਸਦਕਾ ਇਸ ਪੜਾਅ ਵਾਲਿਆਂ ਗੁਰਮੁਖਾਂ ਪਿਆਰਿਆਂ ਨੇ ਜੋ ਲੋੜ ਸੀ ਸੰਗਤਾਂ ਨੂੰ ਗਰਮ ਜਲ ਛਕਾਇਆ ਵਾ, ਕਿਉਂਕਿ ਠੰਡ ਦਾ ਬੜਾ ਜ਼ੋਰ ਆ। ਬਹੁਤ ਵਧੀਆ ਇਹਨਾਂ ਨੇ ਸਮੇਂ ਸਿਰ ਤੇ ਚਾਹ ਪਾਣੀ ਦਾ ਜਿਹੜਾ ਲੰਗਰ ਲਾਇਆ, ਇਹਨਾਂ ਦਾ ਧੰਨਵਾਦ ਆ। ਵੇਖੋ, ਕਿਉਂਕਿ ਸਮਾਂ ਸਰਦੀ ਦਾ ਵਾ ਤੇ ਸਾਰਿਆਂ ਦਾ ਮਨ ਹੋ ਸਕਦਾ ਕਿ ਚਾਹ ਪਾਣੀ ਨੂੰ ਕਰਦਾ ਹੋਊਗਾ, ਤੇ ਬਹੁਤ ਚੰਗਾ ਉਦਮ ਹੈ ਇਸ ਪੜਾਅ ਵਾਲਿਆਂ ਨੇ ਜਿਹੜਾ ਚਾਹ ਪਾਣੀ ਸੰਗਤਾਂ ਨੂੰ ਛਕਾਇਆ ਵਾ। ਮਹਾਰਾਜ ਇਹਨਾਂ ਦੀ ਸੇਵਾ ਨੂੰ ਭਾਗ ਲਾਉਣ। ਆਓ ਇਤਿਹਾਸ ਦੀ ਲੜੀ ਅੱਗੇ ਜੋੜੀਏ। ਆਪ ਜੀ ਸਰਵਣ ਕਰ ਰਹੇ ਭਾਈ ਜੈਤੇ ਨੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਅੱਗੇ ਆ ਕੇ ਤਰਲਾ ਪਾਇਆ ਕਿ ਪਾਤਸ਼ਾਹ ਕਿਰਪਾ ਕਰਕੇ ਮੈਨੂੰ ਵੀ ਸੇਵਾ ਦਾ ਮੌਕਾ ਦਿਓ। ਸਤਿਗੁਰੂ ਮਹਾਰਾਜ ਜੀ ਕਹਿੰਦੇ ਸਮਾਂ ਆਉਣ ਤੇ ਤੈਨੂੰ ਸੇਵਾ ਦੱਸਾਂਗੇ। ਹੁਣ ਭਾਈ ਮਤੀ ਦਾਸ ਜੀ ਨੂੰ ਸ਼ਹੀਦ ਕਰ ਦਿੱਤਾ, ਭਾਈ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਲਪੇਟ ਕੇ ਜੀਂਦਿਆਂ ਅੱਗ ਲਾ ਕੇ ਸਾੜ ਕੇ ਸ਼ਹੀਦ ਕੀਤਾ। ਤੇ ਸੰਗਤ ਜੀ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਔਰ ਭਾਈ ਦਿਆਲਾ ਜੀ, ਇਹਨਾਂ ਨੂੰ ਉਬਲਦੀ ਹੋਈ ਦੇਗ ਦੇ ਵਿੱਚ ਜਦੋਂ ਜਲਾਦ ਲੱਗਾ ਸੁੱਟਣ ਅੱਗ ਦੇਗ ਦੇ ਵਿੱਚ, ਤੇ ਭਾਈ ਦਿਆਲਾ ਜੀ ਕਹਿਣ ਲੱਗੇ ਨਾ ਬਈ ਰੁਕ ਜਾ। ਉਹਨਾਂ ਦੇ ਇਰਾਦੇ ਸੀ ਕਿ ਸਿੱਖ ਡਰ ਗਿਆ ਹੈ। ਕਹਿਣ ਲੱਗੇ ਸਾਨੂੰ ਸੁੱਟਣ ਦੀ ਲੋੜ ਨਹੀਂ, ਅਸੀਂ ਆਪ ਉਬਲਦੀ ਦੇਗ ਵਿੱਚ ਪਵਾਂਗੇ। ਭਾਈ ਦਿਆਲਾ ਜੀ ਉਬਲਦੀ ਦੇਗ ਦੇ ਵਿੱਚ ਉਬਾਲੇ ਖਾ ਕੇ ਸ਼ਹੀਦੀ ਪ੍ਰਾਪਤ ਕਰ ਗਏ। ਹੁਣ ਜ਼ਾਲਮਾਂ ਨੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸ਼ਹੀਦ ਕਰਨ ਦਾ ਹੁਕਮ ਸੁਣਾ ਦਿੱਤਾ ਕਿ ਕੱਲ੍ਹ ਨੂੰ ਇਹਨਾਂ ਨੂੰ ਚਾਂਦਨੀ ਚੌਕ ਦੇ ਵਿੱਚ ਪਰਜਾ ਦੇ ਸਾਹਮਣੇ ਸ਼ਹੀਦ ਕੀਤਾ ਜਾਵੇਗਾ। ਹੁਣ ਸਤਿਗੁਰੂ ਮਹਾਰਾਜ ਜੀ ਦੇ ਪਿਆਰੇ ਸਿੱਖ ਸਤਿਗੁਰੂ ਪਾਤਸ਼ਾਹ ਜੀ ਨੂੰ ਮਿਲਣ ਵਾਸਤੇ ਆਉਂਦੇ ਆ। ਭਾਈ ਜੈਤਾ ਵੀ ਆਇਆ। ਮੇਰੇ ਪਾਤਸ਼ਾਹ ਜੀ ਕਹਿਣ ਲੱਗੇ, ਜੈਤਿਆ ਤੂੰ ਸੇਵਾ ਪੁੱਛਦਾ ਸੀ, ਹੁਣ ਅਸੀਂ ਤੈਨੂੰ ਸੇਵਾ ਦਾ ਮੌਕਾ ਦੇਣ ਲੱਗੇ ਹਾਂ।
ਭਾਈ ਜੈਤੇ ਨੂੰ ਕਿਹਾ ਨੌਵੇਂ ਪਾਤਸ਼ਾਹ ਨੇ, ਭਾਈ ਜੈਤੇ ਨੂੰ ਕਿਹਾ ਨੌਵੇਂ ਪਾਤਸ਼ਾਹ ਨੇ, ਕੱਲ ਨੂੰ ਚਾਂਦਨੀ ਚੌਕ ਵਿੱਚ ਆ ਜਾਵੀਂ, ਕੱਲ ਨੂੰ ਚਾਂਦਨੀ ਚੌਕ ਵਿੱਚ ਆ ਜਾਵੀਂ। ਭਾਈ ਜੈਤੇ ਨੂੰ ਕਿਹਾ ਨੌਵੇਂ ਪਾਤਸ਼ਾਹ ਨੇ, ਭਾਈ ਜੈਤੇ ਨੂੰ ਕਿਹਾ ਨੌਵੇਂ ਪਾਤਸ਼ਾਹ ਨੇ, ਕੱਲ ਨੂੰ ਚਾਂਦਨੀ ਚੌਕ ਵਿੱਚ ਆ ਜਾਵੀਂ, ਕੱਲ ਨੂੰ ਚਾਂਦਨੀ ਚੌਕ ਵਿੱਚ ਆ ਜਾਵੀਂ। ਤੈਨੂੰ ਸੇਵਾ ਦਾ ਦੇਣਾ ਹੈ ਅਸਾਂ ਮੌਕਾ, ਤੈਨੂੰ ਸੇਵਾ ਦਾ ਦੇਣਾ ਹੈ ਅਸਾਂ ਮੌਕਾ, ਬੇਟੀ ਭੁੱਲ ਕੇ ਕਿਤੇ ਨਾ।
ਛਾਤੀ ਲਾ ਲਿਆ ਵਾਰੀ ਆਈ ਸਤੀ ਦਾਦੀ, ਫੇਰ ਵਾਰੀ ਆਈ ਸਤੀ ਦਾਦੀ।
ਸੈਂਟ ਦੀ ਸੇਵਾ ਕਰ ਰਿਹਾ ਮੁੰਡੇ, ਸੈਂਟ ਦੀ ਸੇਵਾ।
ਜੈਸੇ ਗੁਰਾਂ ਨੇ ਛਾਤੀ ਲਾ ਲਿਆ।
ਸੈਂਟ ਦੀ ਸੇਵਾ ਕਰ ਰਿਹਾ ਮੁੰਡੇ, ਸੈਂਟ ਦੀ ਸੇਵਾ।
ਢੋਲ ਢਮਕਾ ਇੱਥੇ ਲੱਗਾ ਵਾ, ਢੋਲ ਢਮਕਾ ਕਿੱਥੇ ਲੱਗਾ ਵਾ? ਇਹ ਤੇ ਖਾਲੀ ਆ।
ਆਈ ਹੈ ਇਤਿਹਾਸ ਆਉਂਦਾ ਹੈ। ਉਸ ਵੇਲੇ ਦੀ ਵਾਰਤਾ ਆਪ ਜੀ ਦੇ ਨਾਲ ਸਾਂਝੀ ਕਰਨ ਲੱਗੇ ਹਾਂ ਕਿ ਬਾਬਾ ਜੀਵਨ ਸਿੰਘ ਜੀ ਜਦੋਂ ਮਹਾਰਾਜ ਜੀ ਦਾ ਸੀਸ ਸੁੰਦਰ ਰੁਮਾਲਿਆਂ ਦੇ ਵਿੱਚ ਲਪੇਟ ਕੇ ਤੇ ਦਿੱਲੀ ਨੂੰ ਚਾਲਾ ਪਾਉਂਦੇ ਨੇ, ਉਸ ਵੇਲੇ ਦੀ ਵਾਰ ਇਹੋ ਹੀ ਵਾਰ ਕਹਿ ਕੇ ਖਿਮਾ ਦੇ ਜਾਇਕ ਹੋ ਜਾਣਾ ਜੀ।